ਲਓ ਜੀ, 50 ਡਿਗਰੀ, ਚਲੋ ਕੋਈ ਨਹੀਂ, ਛੁੱਟੀਆਂ ਬੱਚਾ ਚੱਲ ਜਾਂਦਾ। 50 ਡਿਗਰੀ ਟੈਂਪਰੇਚਰ ਤੇ ਅਸੀਂ ਬਾਈ ਆ ਦੇਖੋ ਹੈਂਡੀਕੈਪਟ ਬਾਈ ਰਾਜੂ ਆ। ਇਹ ਘਰ ਵਾਲੀ ਭੈਣ ਪਵਨਜੀਤ ਆ, ਅੱਜ ਬੱਚੇ ਨੂੰ ਨਾਲ ਲੈ ਕੇ ਪੇਕੇ ਪਿੰਡ ਚਲ ਗਈ ਹੋਣੀ ਹੈ, ਗਰਮੀ ਬਹੁਤ ਹੈ ਇਸ ਕਰਕੇ। ਨਾ ਨਾ ਪੁੱਤ, ਕਾਸੇ ਦੀ ਲੋੜ ਨਹੀਂ। ਧੰਨਵਾਦ ਆ ਬਾਈ ਚਰਨਜੀਤ ਸਿੰਘ ਬਰਾੜ ਸਰ ਸਿੰਗਾਪੁਰ, ਜਿਨ੍ਹਾਂ ਦੀ ਬਦੌਲਤ ਇਹਨਾਂ ਦੇ ਪਰਿਵਾਰ ਦਾ ਜਿਹੜਾ ਖਰਚਾ ਚੱਲਦਾ। ਪਰ ਪਿਛਲੀ ਵਾਰ ਵੀ ਆਪਾਂ ਬੇਨਤੀ ਸਿੰਘੋ ਕੀਤੀ ਸੀ। ਆਹ ਦੇਖੋ, ਇਹਨਾਂ ਦੇ ਇਹੀ ਸਿਸਟਮ ਆ ਦੇ ਵੀ ਇਹ ਦੋਹੇ ਜੀ, ਉਹ ਭੈਣ ਭੈਣ ਜੀ ਵੀ ਹੈਂਡੀਕੈਪਟ ਆ ਇਹਨਾਂ ਦੇ। ਆਹ ਚੀਜ਼ ਉਹ ਤੋਂ ਵਿਚਾਰੀ ਤੋਂ ਚੱਕੀ ਨਹੀਂ ਜਾਂਦੀ ਇਹਨਾਂ ਨਾਲ, ਇਹ ਤੋਂ ਚੱਕੀ ਜਾਂਦੀ ਵੀ ਇਹਨੂੰ ਇੰਨਾ ਬਾਥਰੂਮ ਬਣਾ ਕੇ ਵਧੀਆ ਟੂਟੀਆਂ ਟੂਟੀਆਂ ਫਿੱਟ ਕਰਕੇ ਤੇ ਟੈਂਕੀ ਜਿਹੜੀ ਰੱਖੀ ਜਾਵੇ ਤਾਂ ਇਹ ਆਪਦੀ ਕਿਰਿਆ ਸੋਧ ਸਕਦੇ ਆ। ਇਹ ਵੀ 100%। ਦੂਜੀ ਲੱਤ ਦੇ ਵਿੱਚ ਵੀ ਰਾੜ ਪਿਆ। ਕਿਵੇਂ ਆ ਲੱਤ ਦੂਜੀ?
ਠੀਕ ਆ ਬਾਈ, ਦੁਖਦੀ ਆ ਜੇ ਰਾੜ।
ਰਾੜ ਪੈਣ ਕਰਕੇ ਨਾ।
ਇਹ ਟਾਈਮ ਥੋੜਾ।
ਠੀਕ ਹੈ। ਕਿੱਦੇ ਆਊ ਪਵਨਜੀਤ?
ਹੁਣ ਜੀ ਦੀ ਅੱਜ ਹੀ ਗਈ ਹੈ ਜੀ।
ਅੱਛਾ, ਛੁੱਟੀਆਂ ਕਰਕੇ ਗਏ?
ਹਾਂ, ਛੁੱਟੀਆਂ ਦਾ ਕਰਕੇ।
ਓਕੇ। ਧੰਨਵਾਦ ਆ ਬਰਾੜ ਸਾਹਿਬ। ਸੇਵਾ ਜਿਹੜੀ ਮੰਥਲੀ ਅੱਜ 10 ਜੂਨ ਨੂੰ ਆ ਗਈ ਹੈ ਜੀ। ਮਾਲਕ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਬਖਸ਼ੇ, ਇੱਦਾਂ ਹੀ ਸੇਵਾ ਕਰਨ ਦਾ ਬਲ ਬਖਸ਼ੇ ਤੁਹਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।